ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ, ਕਿਉਂਕਿ ਇਸ ਘਰ ਦੇ ਵਿੱਚੋਂ ਕਈ ਵੀਡੀਓ ਬਣਾ ਚੁੱਕੇ ਆ ਆਪਾਂ। ਜਾਨਵਰ ਬਾਈ ਚੰਗੇ ਲੈ ਕੇ ਆਉਂਦਾ ਤੇ ਅੱਜ ਦੀ ਵੀਡੀਓ ਦੇ ਵਿੱਚ ਜਾਨਵਰ ਦਿਖਾਵਾਂਗੇ ਸੱਜਣੋ ਪੰਜ। ਤੋਕੜ ਗੱਬਣ ਵੀ ਦਿਖਾਵਾਂਗੇ, ਸੂਣ ਦੇ ਨੇੜ ਵਾਲੀਆਂ ਕੱਚੀਆਂ ਵੀ ਦਿਖਾਵਾਂਗੇ ਤੇ ਦਿਖਾਵਾਂਗੇ ਸਾਰੀਆਂ। ਜੇ ਗੱਲਬਾਤ ਕਰ ਲਈਏ, ਚੰਗੇ ਰਿਕਾਰਡ ਵਾਲੀਆਂ ਨੇ, ਕਿਉਂਕਿ ਲਾਟ ਖਰੀਦਿਆ ਬਾਈ ਨੇ ਇਕੱਠਾ ਕਿਸੇ ਸੱਜਣ ਤੋਂ। ਇਹਦੇ ਵਿੱਚ ਕਾਫੀ ਮੈਸਾਂ ਲਾ ਲਓ, ਸਾਰੀਆਂ ਦੇ ਏੜ ਗੇੜੀ ਲਾ ਲਓ ਵੀ ਹਰਿਆਣੇ ਚੋਂ ਆਈਆਂ ਨੇ। ਉਹ ਬਾਈ ਕਹਿੰਦਾ ਆਪਾਂ ਗੱਲਬਾਤ ਵੀ ਕਰਾ ਦਾਂਗੇ ਜਿਹੜੇ ਸੱਜਣ ਤੋਂ ਆਈਆਂ ਨੇ। ਸੁਰਿੰਦਰ ਸੰਸਨੀਵਾਲ ਤੋਂ ਲਾ ਲਓ, ਹੋਰ ਸੱਜਣਾ ਤੋਂ ਲਾ ਲਓ, ਵੀ 15 ਕਿਲੋ ਤੋਂ ਲਾ ਕੇ 20-22 ਕਿਲੋ ਤੱਕ ਦਾ ਰਿਕਾਰਡ ਆ ਦੁੱਧ ਦਾ। ਕੁਛ ਭਲਿਆਟ ਨੇ ਤੇ ਕੁਛ ਗੱਬਣ ਨੇ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾਵਾਂਗੇ। ਲੈ ਆਜੋ ਸੱਜਣੋ, ਬਾਈ ਨਾਲ ਕਰਾਉਣਾ ਗੱਲਬਾਤ, ਆਜੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਰਾਂ ਨੂੰ ਆ ਜਾ, ਕੋਲੇ ਨਾਲ ਕਾਹਨੂੰ ਲੱਗਿਆ ਖੜਾ। ਕੀ ਨਾਮ ਆ ਬਾਈ?
ਨਾਂ ਜੱਸੀ ਹੈ ਵੀਰੇ।
ਕੰਮ ਹੈਗਾ ਵਪਾਰ ਦਾ ਹਨਾ?
ਹਾਂ, ਕੰਮ ਹੈਗਾ ਵਪਾਰ ਦਾ।
ਇਹ ਲਾਟ ਫਿਰ ਕਿਵੇਂ ਖਰੀਦਿਆ?
ਇਹ ਲਾਟ ਵੀਰੇ 10 ਮਹੀਆਂ ਲੈਤੀਆਂ ਸੀਗੀਆਂ ਇਕੱਠੀਆਂ, ਸਾਰੀਆਂ ਹਰਿਆਣੇ ਚੋਂ ਆਈਆਂ ਹੋਈਆਂ, ਜਾਣ ਕੇ ਇੱਕ ਅੱਧੀ ਇਹਨਾਂ ਦੀ ਘਰੇ ਪਾਲੀ ਹੋਊ।
ਠੀਕ ਹੈ ਗੱਲ,
ਜਾਣ ਕੇ ਉਹ ਕਹਿੰਦੇ ਸਾਰਾ ਮਾਲ ਆਪਾਂ 3.5 ਲੱਖ ਰੁਪਇਆ ਬਾਈ ਕਹਿੰਦਾ ਪਾ ਕੇ ਲੈ ਜਾਂਦੇ, ਕਈ ਵਾਰ ਘਰ ਜਾਂਦਾ ਸੀ।
ਠੀਕ ਹੈ ਜੀ, ਠੀਕ ਹੈ ਗੱਲ,
ਹਾਂ, ਸਾਰੀਆਂ ਵੀਰੇ 15 ਤੋਂ ਸਾਰੀਆਂ ਹੀ ਬਾਹਰ ਨੇ।
ਠੀਕ ਹੈ ਗੱਲ। ਚੰਗੀ ਲਾਗਤ ਲਾ ਕੇ ਖਰੀਦੀਆਂ ਹੋਈਆਂ ਨੇ ਤੇ ਹੁਣ ਸੱਜਣ ਉਹ ਤੁਰ ਗਏ ਬਾਹਰੇ ਹੈ।
ਹਾਂ, ਫੁੱਲ। ਹਾਂ, ਮੁੰਡੇ ਬਾਹਰ ਚਲੇ ਗਏ, ਉਹਨਾਂ ਦੇ ਲੇਬਰ ਨੇ ਚਲੋ ਸਾਲਕ ਰੱਖੀ ਆ, ਲੇਬਰ ਤੈਨੂੰ ਪਤਾ ਫਰਕ ਪੈ ਜਾਂਦਾ ਲੇਬਰ ਦਾ, ਇਕੱਲੇ ਬੰਦੇ ਤੋਂ ਕਾਹਨੂੰ ਕਰਦੀ ਆ ਇਹ ਤਾਂ।
ਆ ਲੇਬਰ ਦੀ ਉਨੀ ਸਾਂਭ ਸੰਭਾਲ ਨਹੀਂ ਹੁੰਦੀ। ਤੇ ਲਾਟ ਸੱਜਣੋਂ ਬਾਈ ਨੇ ਖਰੀਦ ਲਿਆ ਤੇ ਹੁਣ ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਆ ਮੈਂ ਤੇ ਮਾਰਦੇ ਕੈਮਰਾ ਪਹਿਲਾਂ ਹੀ ਕਹੀਂ ਕੀ ਮਾਰਦੇ ਆ, ਝੋਲ ਝੂਲ ਦਿਖਾ ਦੇ ਇਹਦੀ।
ਇਹ ਆਈ ਹੋਈ ਹੈ, ਇਹ ਹਰਿਆਣੇ ਚੋਂ ਆਈ ਹੋਈ ਆ ਵੀਰੇ, ਸੰਸਨੀਵਾਲ ਡੇਅਰੀ ਫਾਰਮ ਵਾਲੇ ਤੋਂ। 19 ਕਿਲੋ ਦਾ ਰਿਕਾਰਡ ਹੈ ਇਹਦਾ, ਫੁੱਲ ਸੀਲ ਹੈ ਯਾਰ।
ਤੇ ਮੇਨ ਗੱਲ ਹੈ ਠੰਡੀ ਸੀਲ ਆ ਯਾਰ ਮੈਂ ਹਨਾ, ਠੰਡੀ ਸੀਲ ਆ। ਸੂਆ ਕਿਹੜਾ ਹੋਊਗਾ ਇਹਦਾ?
ਸੂਆ ਵੀਰੇ ਇਹਦਾ ਤੀਜਾ ਹੋਊ, ਤੀਜੇ ਸੂ ਗਈ ਐਤਕੀ ਇਹ।
ਤੀਜੇ ਸੂਏ ਬਾਈ ਕਹਿੰਦਾ ਇਸ ਵਾਰੀ ਸੂਣਾ।
ਹਾਂ,
ਗੱਬਣ ਕਿੰਨੇ ਟਾਈਮ ਦੀ ਹੋਗੀ?
ਗੱਬਣ ਵੀਰੇ ਇਹ 4 ਮਹੀਨੇ ਦੀ ਚੈੱਕ ਆ। ਇਹ ਐਤਕੀ ਪਹਿਲਾਂ ਗਲਤ ਚੈੱਕ ਹੋ ਗਈ ਸੀ ਬੰਦੇ ਤੋਂ, ਉਹਨਾਂ ਨੇ 9ਵੇਂ ਮਹੀਨੇ ਜਾ ਕੇ ਛੱਡਤੀ ਇਹ ਦੁੱਧ।
ਵੀ ਖਾਲੀ ਨਿਕਲ ਗਈ ਇੱਕ ਵਾਰੀ ਕਹਿਣ ਦਾ ਭਾਵ।
ਹਾਂ, ਖਾਲੀ ਨਿਕਲ ਗਈ ਇਹ। ਹੁਣ ਆਪਣੀ ਚੈੱਕ ਕਰਾਈ ਹੋਈ ਆ, ਹਾਂ, ਤਸੱਲੀ ਕਰਾ ਕੇ ਕੋਈ ਲੈ ਜਾਵੇ।
ਠੀਕ ਹੈ ਜੀ। ਹੁਣ 4 ਮਹੀਨਿਆਂ ਦੀ ਗੱਬਣਾ ਤੇ ਦੁੱਧੋਂ ਬਾਈ ਨੇ ਜਿਵੇਂ ਦੱਸਿਆ ਵੀ ਪਹਿਲਾਂ ਯਾਰ ਗਲਤੀ ਨਾਲ ਛੱਡੀ ਗਈ, ਇਹ ਚੈੱਕ ਗਲਤ ਹੋ ਗਈ ਸੀ। ਤਾਜੀ ਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਤਾਜੀ ਦਾ 19 ਕਿਲੋ ਦਾ ਵੀਰੇ ਰਿਕਾਰਡ ਆ ਦੂਜੇ ਸੂਏ ਦਾ, ਆਪਾਂ ਗੱਲ ਕਰਾ ਦਾਂਗੇ ਪੂਰਾ, ਜਾਣ ਕੇ ਅਗਲੇ ਨੂੰ ਤਸੱਲੀ ਕਰਾ ਦਾਂਗੇ ਯਾਰ ਜਿੱਥੋਂ ਲਈਆਂ ਨੇ। 22 ਕਿਲੋ ਵਾਲੀ ਮੈਂ ਵੀ ਅਸੀਂ ਵੇਚੀ ਇੱਕ ਇਹਨਾਂ ਦੇ ਚੋਂ ਹੀ।
ਠੀਕ ਹੈ ਜੀ। ਇਹ ਆਈ ਆ ਸੁਰਿੰਦਰ ਸੰਸਨੀਵਾਲ ਤੋਂ, ਘੁਮਾ ਲਿਓ ਜੀ ਇੱਥੋਂ। ਆ ਬਾਡੀ ਬੂਡੀ ਦੀ ਚੰਗੀ ਆ, ਬਾਕੀ ਤੁਹਾਨੂੰ ਦੱਸੂਗੀ ਵੀ ਕੁਆਲਿਟੀ ਚੰਗੀ ਆ, ਕਿਉਂਕਿ ਥੋੜੀ ਜਿਹੀ ਸਾਂਭ ਚੋਂ ਘੱਟ ਚੋਂ ਆਈਆਂ ਹੋਈਆਂ ਨੇ, ਰੰਗ ਰੁੰਗ ਉਹਦੇ ਕਰਕੇ ਇਹਨਾਂ ਦਾ ਜ਼ਰੂਰ ਥੋੜਾ ਫਿੱਕਾ ਪੈ ਰਿਹਾ ਉੱਤੋਂ ਉਦਾਂ।
ਹਾਂ, ਸ਼ੈੱਡ ਚੋਂ ਹੀ ਆਈਆਂ ਵੀਰੇ, ਆ ਤਾਂ ਕੱਲ ਹੀ ਆਈ ਆ ਮੈਂ।
ਹਾਂ, ਝੋਲ ਝੂਲ ਚੰਗੀ ਆ ਤੇ ਥਣ ਦੀ ਜਿਹੜੀ ਕੁਆਲਿਟੀ ਆ ਸੱਜਣੋ ਉਹ ਵੀ ਯਾਰ ਬਾਕਮਾਲ ਲੱਗੀ ਆ। ਤੇ ਉੱਤੋਂ ਵੀ ਉਸਤਾਦ ਬਾਡੀ ਬੂਡੀ ਵੀ ਕਰਾ ਦੇ ਚੈੱਕ, ਬਾਡੀ ਬੂਡੀ ਦੀ ਵੀ ਚੰਗੀ ਆ ਜੇ ਗੱਲਬਾਤ ਕਰ ਲਈਏ। ਦੁੱਧ ਤਾਜੀ ਨੇ ਪਾਇਆ ਕਿੰਨਾ ਦੱਸਿਆ ਸੀ ਬਾਈ?
19 ਕਿਲੋ ਪਾ ਹੈ ਵੀਰੇ।
19 ਕਿਲੋ।
ਇਹਦਾ ਮੋੜ ਕੇ ਵੀ ਲਿਆਵਾਂਗੇ ਵੀਰੇ, 45,000 ਰੁਪਇਆ ਦੇ ਕੇ ਜਿੰਨੇ ਦਾ ਸੌਦਾ ਹੋਊ ਆਪਾਂ ਮੋੜ ਕੇ ਲੈ ਆਵਾਂਗੇ।
ਕਿੰਨੇ ਦੀ ਵੇਚ ਦਾਂਗੇ ਫਿਰ?
ਹੁਣ ਆਪਾਂ ਹਾਂ ਨਾ ਵੇਚਣੀ ਆ 65,000 ਨੂੰ, 1.10 ਦੀ ਖੋਲ ਲਾਂਗੇ ਆਪਾਂ,
1.10 ਦੀ ਬਾਈ ਕਹਿੰਦਾ ਸੂਣ ਵੇਲੇ ਆਪਾਂ ਖੋਲ ਲਾਂਗੇ। ਹੁਣ ਇਹ ਦੇ ਦਾਂਗੇ ਝੋਟੀ 1,00,000 ਤੇ 65 ਦੀ।
ਬਣ ਕੇ ਸਾਂਭੀ ਹੋਵੇ, ਸਾਂਭਣ ਵਾਲੀ ਹੈ ਵੀਰੇ ਹੁਣ ਇਹ।
ਬਾਡੀ ਬੂਡੀ ਚੰਗੀ ਆ। ਇੱਥੇ ਤੋਂ ਕਰ ਲਿਓ ਸੱਜਣੋ ਇਹਦੇ ਕੱਦ ਕਾਠ ਦਾ ਅੰਦਾਜ਼ਾ। ਤੇ ਕੰਮ ਇਹਦਾ ਯਾਰ ਮੈਨੂੰ ਗਾਂ ਵਾਲਾ ਹੀ ਲੱਗਦਾ ਹਨਾ, ਠੰਡੀ ਬਹੁਤ ਆ, ਗਾਂ ਵਾਲਾ ਸਿਸਟਮ ਹੀ ਹੈ।
ਗਾਂ ਵਾਲਾ ਸਿਸਟਮ ਹੀ ਆ ਬਾਈ ਇਹਦਾ ਤਾਂ, ਤੇ ਥਣ ਥੁਣ ਵੀ ਚੰਗਾ ਲੱਗਿਆ ਇਧਰੋਂ ਮੁੱਠੀ ਵਾਲਾ। ਇਹ ਕਿੰਨੇ ਦੀ ਦੇ ਦਾਂਗੇ?
ਪੂਰਾ ਚੰਗਾ ਲੱਗਾ।
65 ਦੀ।
ਹਾਂ, ਮੁੱਲ 67 ਆ ਵੀਰੇ, 65 ਨੂੰ ਹਾਂ ਨਾ ਹੀ ਹੋਣੀ ਆ।
65 ਦੀ ਬਾਈ ਕਹਿੰਦਾ ਇਹਦੀ ਹਾਂ ਨਾ। ਤੇ ਹੁਣ ਮਾਰਦੇ ਚੋਬਰਾ 2 ਨੰਬਰ ਵਾਲੀ ਤੇ ਕੈਮਰਾ।
1.10 ਦੀ ਇਹ ਮੋੜ ਲਿਆਵਾਂਗੇ ਵੀਰੇ।
ਇੱਥੋਂ ਦਿਖਾ ਦੇ ਲੇਵਾ ਲੂਵਾ, ਅੱਗੇ ਪਿੱਛੇ ਦਾ ਲੇਵਾ ਦਿਖਾ ਦੇ। ਹਾਂ, ਆਰਡਰ ਉਡਰ ਚੰਗਾ, ਆਰਡਰ ਇਹਦਾ ਤਾਜ਼ੀਆਂ ਨਾਲ ਦਾ ਹੀ ਆ।
ਤਾਜ਼ੀਆਂ ਨਾਲੋਂ ਵੱਡਾ ਵੀਰੇ, ਡੰਗ ਤੇ ਦੇਖੀ ਵਾਲੇ ਕੀ ਕਹਿੰਦੀ ਆ।
ਹਾਂ, ਟਾਈਮ ਤੁਹਾਨੂੰ ਦੱਸ ਦਿੰਦਾ, ਟਾਈਮ ਹੈਗਾ 11 ਕੁ ਵਜੇ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਨੂੰ ਬਾਈ ਕਹਿੰਦਾ ਤਾਜ਼ੀਆਂ ਮਈਆਂ ਨੂੰ ਮਾਤ ਪਾਉਂਦੀ ਆ।
HF ਬੈੜੀ ਨੂੰ ਵੀ ਮਾਲ ਪਾਉਂਦੀ ਆ ਲੇਵੇ ਦੇ ਹਿਸਾਬ ਨਾਲ।
ਸੂਆ ਕਿਹੜਾ ਹੋਊਗਾ ਇਹਦਾ?
ਸੂਆ ਵੀਰੇ ਹੋਊਗਾ ਤੀਜਾ ਚੌਥਾ।
ਹਾਂ, ਚੌਥੇ ਦੇ ਏੜ ਗੇੜ ਹੋ ਸਕਦੀ ਆ ਹਨਾ।
ਹਾਂ, ਐਵੇਂ ਆਪਾਂ ਝੂਠ ਬੋਲ ਕੇ ਜਾਣ ਕੇ ਮਈਆਂ ਸਾਰੀਆਂ ਬਰੀਡ ਵਾਲੀਆਂ ਨੇ, ਕੱਟਾ ਵੀ ਫੁੱਲ ਨਸਲ ਦਾ ਮਗਰ।
ਇਹਦੇ ਨਾਲ ਬੱਚਾ ਹੈਗਾ, ਇਹਦੇ ਮਗਰ ਕੱਟਾ, ਕੱਟਾ ਵੀ ਦਿਖਾ ਦਾਂਗੇ।
ਹਾਂ, ਕੱਟੇ ਤੇ ਹੀ ਆਉਂਦੀ ਆ।
ਤੇ ਸੂਈ ਮੇਰਾ ਖਿਆਲ ਆ 7 ਮਹੀਨਿਆਂ ਦੇ ਏੜ ਗੇੜ ਹੋਊਗੀ, ਜੱਜਮੈਂਟ ਕਰ ਲਿਓ। ਆਰਡਰ ਉਡਰ ਦਿਖਾ ਦੇ ਉਸਤਾਦ ਹੋਰੋਂ, ਆਰਡਰ ਉਡਰ ਇਹਦਾ ਚੰਗਾ। ਇਸ ਟਾਈਮ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ 11 ਕਿਲੋ ਆ, ਬੱਚੇ ਦੇ ਖੁਸ਼ ਹੋ ਕੇ ਕਦ ਮਰਜੀ ਬੱਚਾ ਛੱਡ ਲਿਓ।
ਦੋਨੇ ਡੰਗ ਠੰਡੀ ਮਿਲਦੀ।
ਹਾਂ, ਫੁੱਲ ਕਿਵੇਂ ਚਾਹੇ 3 ਵਜੇ ਛੱਡ ਲਿਓ ਯਾਰ, 6 ਵਜੇ ਜੋ ਕੇ ਇੰਨੀ ਸੀਲ ਆ।
ਹਾਂ, ਕਮਾ ਲਿਓ ਜੀ, ਕਮਾ ਲਿਓ। ਗੱਬਣ ਤਾਂ ਨਹੀਂ ਕਰਾਈ?
ਨਹੀਂ, ਗੱਬਣ ਦਾ ਨਹੀਂ ਵੀਰੇ ਆਪਾਂ ਨੂੰ ਪਤਾ, ਸੈੱਟ ਕਰਕੇ ਆਪਾਂ ਪੁੱਛਿਆ ਨਹੀਂ। 10 ਮਈਆਂ ਇਕੱਠੀਆਂ ਪਾਸ ਕੀਤੀਆਂ ਸੀਗੀਆਂ।
ਠੀਕ ਹੈ ਗੱਲ, ਆਪਾਂ ਖਾਲੀ ਮੰਨ ਕੇ ਦੇਵਾਂਗੇ, ਬਾਕੀ ਸੱਜਣ ਆਪਦੀ ਜਿਹੇ ਘਰੇ ਜਾ ਕੇ ਚੈੱਕ ਕਰਾ ਲਿਓ।
ਹਾਂ, 19 ਕਿਲੋ ਦਾ ਇਹਦਾ ਰਿਕਾਰਡ ਆ ਵੀਰੇ।
ਅੱਛਾ, ਇਹਦਾ ਵੀ 19 ਦਾ।
ਇਹ ਹਾਂ, ਉਹ ਬੰਦੇ ਨੇ ਆਪ ਦੱਸਿਆ, ਕਹਿੰਦਾ ਪ੍ਰਦੀਪ ਤੋਂ ਆਈ ਆ ਇਹ।
ਹਾਂ, ਨੇੜੇ ਲਾ ਕੇ ਦਿਖਾ ਦੇ ਆਰਡਰ।
ਉਹ ਗੱਲ ਕਰਾ ਦੂੰਗਾ ਤਾਂ ਸਾਡੀ ਉਹਦਣੇ ਕਰਾਉਂਦਾ ਸੀ, ਮੈਂ ਕਿਹਾ ਤੂੰ ਅਗਲੇ ਦੀ ਕਰਾ ਦੀ।
ਲੋਹਾ ਖੇੜੇ ਵਾਲਾ ਪ੍ਰਦੀਪ ਤਾਂ ਨਹੀਂ?
ਨਹੀਂ, ਲੋਹਾ ਖੜੇ ਵਾਲੇ ਨਹੀਂ ਯਾਰ, ਮੈਨੂੰ ਤਾਂ ਉਹਨੇ ਉਹ ਗਿਆ ਵਾ ਜਿਹੜਾ PDF ਦੇ ਮੇਲੇ ਤੇ ਆਇਆ ਆਈ ਆ ਉਹਦੀ ਮੱਝ ਐਤਕੀ।
ਅੱਛਾ, ਠੀਕ ਹੈ ਗੱਲ।
ਆ ਉਹ ਕਹਿੰਦਾ ਲੜਕੇ ਲਿਆਂਦੀਆਂ ਹੋਈਆਂ ਨੇ, ਕਈ ਮੈਂ ਦਿੰਦਾ ਨਹੀਂ ਜਾਨੂੰ ਉਹ ਇੰਨੇ।
ਹਾਂ, ਉਹ ਤਾਂ ਰਣਦੀਪ ਆ ਫਿਰ।
ਰਣਦੀਪ ਹੋਊ ਫਿਰ, ਉਹਦਾ ਨਾਂ ਦਾ ਫਰਕ ਹੋਊ।
ਹਾਂ, ਰਣਦੀਪ ਮਲਕ ਤੋਂ ਲਿਆਂਦੀ ਹੋਣੀ ਮੱਝ ਇਹ। ਰਣਦੀਪ ਮਲਕ ਦੰਦਾ ਕਸਮੀਆਂ ਪੂਰੀਆਂ ਮੱਝਾਂ, ਉੱਤੋਂ ਬਾਡੀ ਵੀ ਚੰਗੀ ਆ, ਕੱਦ ਕਾਠ ਦਾ ਸੱਜਣਾ ਇਹਦਾ ਵੀ ਕਰਾ ਦੇ ਅੰਦਾਜ਼ਾ ਪਛਾਣ ਹੋ ਗਏ।
ਹਾਂ, ਜਾਣ ਕੇ ਉਹ ਹਾਂ 1.48 ਦੀ ਆਈ ਹੋਈ ਸੀ ਵੀਰੇ ਇਹ ਟਾਈਮ ਤੇ।
ਹਾਂ, ਕੱਦ ਕਾਠ ਇਹਦਾ ਵੀ ਚੈੱਕ ਕਰ ਲਿਓ, ਛੋਟੀਆਂ ਨੂੰ ਵੱਡੀਆਂ ਨਹੀਂ ਬਣਾਉਂਦਾ ਹੁੰਦਾ, ਵੀਡੀਓ 'ਚ ਮੈਂ ਓਰੀਜਨਲ ਚੀਜ਼ ਹੀ ਦਿਖਾਉਂਦਾ ਹੁੰਦਾ। ਇਹਦੇ ਥੱਲੇ 11 ਲੀਟਰ ਆ, ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀਰੇ ਮੁੱਲ 75,000 ਆ
ਇਹਦਾ ਮੁੱਲ ਹੈਗਾ 75,000 ਤੇ ਦੇ ਕਿੰਨੇ ਦੀ ਦੇਵਾਂਗੇ?
ਵੀਰੇ, 72,000 ਦੀ ਛੱਡ ਦਾਂਗੇ ਲੈਣ ਦੇਣ।
72 ਦੀ। ਚਵਾਈ ਚਬੂਈ ਦੀ ਕਿਵੇਂ ਆ?
ਮੈਂ ਕਹਿੰਦਾ ਵੀਰੇ ਹੱਥ ਹੀ ਨਾ ਲਾਵੇ ਚਾਹੇ ਕੋਈ, ਮੈਂ ਕਹਿੰਦਾ ਮੋਟਾ ਥਣ ਪੂਰਾ ਵਧੀਆ।
ਥਾਨ ਥੂਨ ਕੱਢਦੀ ਆ ਚੰਗਾ? ਇਹ ਮਿਲੂਗੀ 72 ਦੀ, ਇਸ ਟਾਈਮ 11 ਲੀਟਰ ਤਿਆਰ ਆ।
ਹਾਂ, 11 ਲੀਟਰ ਦੁੱਧ ਤਿਆਰ।
ਹੁਣ ਤੋੜ ਦੋ ਜੀ 3 ਨੰਬਰ ਵਾਲੀ, ਖੋਲ ਦੋ। ਇਹਦੇ ਪੈਪ ਪੂਪ ਤੇ ਪਹਿਲੀ ਮਾਰਦੇ ਕੈਮਰਾ ਉਸਤਾਦ, ਖੋਲ ਦੋ।
ਇਹ ਵੀਰੇ ਸਭ ਤੋਂ ਪਹਿਲੀ ਮੈਂ ਉਹਨਾਂ ਦੀ ਆਈ ਹੋਈ ਆ ਇਹ।
ਆਹ ਪੈਪ ਤਾਂ 3 ਇੰਚ, 3 ਇੰਚੀ ਆ ਗਿਆ, 2 ਇੰਚੀ ਪੈਪ ਹੋਊ।
ਹਾਂ, ਪਹਿਲੇ ਸੂਏ ਨੇ 17 18 ਨਾਪਿਆ, 17 ਕਿਲੋ ਦਿੱਤਾ ਹੋਇਆ ਸੀ।
ਸੂਆ ਬਾਈ ਇਹਦਾ ਤੁਸੀਂ ਆਪਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ ਕਿਹੜਾ ਹੋਊਗਾ, ਕਿਉਂਕਿ ਇਸ ਕੰਡੀਸ਼ਨ 'ਚ ਆ ਕੇ ਸੂਏ ਦਾ ਆਈਡੀਆ ਘੱਟ ਹੀ ਹੁੰਦਾ।
ਹਾਂ ਹਾਂ,
ਉਹ ਹੈ ਮੈਂ ਬਾਡੀ ਵਾਲੀ ਆ।
ਹੁਣ ਵੀ ਇਹ ਜੇ ਕੋਈ ਬਾਈ ਸਾਂਭਦਾ ਜਾਣ ਕੇ ਟਾਈਮ ਤੇ ਆ ਕੇ ਚੇਤੇ ਰੱਖੂ ਵੀ ਦੁੱਧ ਕਿੱਥੋਂ ਕੱਢਦੀ ਇਹ।
ਹਾਂਜੀ,
22 23 ਕਿਲੋ ਦੁੱਧ ਦਿੱਤਾ ਹੋਇਆ ਵੀਰੇ ਇਹਦਾ।
ਇਸ ਟਾਈਮ ਕਿੰਨਾ ਇਹ ਥੱਲੇ?
ਇਸ ਟਾਈਮ ਵੀਰੇ 9 ਕਿਲੋ ਇਹਦੇ ਥੱਲੇ।
ਇਸ ਟਾਈਮ 9 ਕਿਲੋ ਤਿਆਰ ਆ। ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਨਹੀਂ, ਬੱਚਾ ਨਹੀਂ ਵੀਰੇ, ਥਾਪੀ ਤੇ ਹੀ ਆਉਂਦੀ ਹੈ
ਬੱਚਾ ਨਾਲ ਬਾਈ ਕਹਿੰਦਾ ਇਹਦੇ ਹੈ ਨਹੀਂਗਾ। 9 ਕਿਲੋ ਦੁੱਧ ਰੈਡੀ ਦਾ ਤੇ ਮਿਲਕ ਮੁਲਕ ਵੇਣ ਇਹਦੇ ਚੰਗੀ ਜਾਂਦੀ ਆ। ਤੇ ਬਾਕੀ ਯਾਰ ਜਾਨਵਰ ਦੱਸੂਗਾ ਵੀ ਬਾਕੀ ਦੁੱਧ ਵਾਲਾ ਜਾਨਵਰ ਆ। ਲੇਵੇ ਲੂਵੇ ਦੀ ਸ਼ੇਪ, ਥਣ ਥੂਣ ਦੀ।
ਵੀਰੇ। ਸਾਰੀਆਂ ਮਈਆਂ ਰਿਕਾਰਡ ਵਾਲੀਆਂ ਹੀ ਨੇ, 10 ਮਈਆਂ ਲਈਆਂ ਸੀਗੀਆਂ।
ਅਗਲੇ ਬੰਨੇ ਲੇਵਾ ਦਿਖਾ ਦੇ ਉਸਤਾਦ, ਪੈਪ ਪੂਪ ਦਿਖਾ ਦੇ। ਚਵਾਈ ਚਬੂਈ ਦੀ ਕਿਵੇਂ ਆ?
ਚਵਾਈ ਵੀਰੇ ਇੱਕ ਥਣ ਚ ਮਗਲੇ ਸਰਲਾ ਆਪਾਂ ਦੱਸ ਕੇ ਦੇਣੀ ਆ, ਉਹ ਸਾਊ ਸੀਲ ਆ, ਤਿੰਨ ਥਣਾਂ ਦੀ ਧਾਰ ਪੂਰੀ ਓਕੇ ਆ।
ਪਿਛਲੇ ਚ ਬੈਠਣ ਵਾਲੇ ਚ ਮੜਾ ਛਿੱਟਾ ਮਾਰਦੀ ਆ।
ਹਾਂ, ਬੈਠਣਾ ਛਿੱਟਾ ਮਾਰਦੀ ਆ, ਇਹ ਨਹੀਂ ਹੈਗਾ ਵੀ ਉਹੀ ਖੜਦੀ ਆ ਬਾਹਰ ਤੋਂ ਬਾਹਰ ਮਾਰਦੀ ਆ, કારણ ਕਿ ਸਰਲਾ ਹੈਗਾ।
ਠੀਕ ਆ ਗੱਲ ਆ। ਉਹ ਸ਼ਰਲਾ ਹੈਗਾ ਪਿਛਲੇ ਥਣ ਚ, ਚਵਾਈ ਚਬੂਈ ਦੀ ਚੰਗੀ ਆ, ਬਾਡੀ ਦੀ ਵੀ ਚੰਗੀ ਆ। ਪੈਸੇ ਕਿੰਨੇ ਲਵਾਂਗੇ ਇਹਦੇ?
ਹਾਂ, ਪੈਸੇ ਮੁੱਲ 57,000 ਆ ਵੀਰੇ ਇਹਦਾ।
ਮੁੱਲ 57, ਮਾਨਤਾਨ ਕਰ ਦਿਆਂਗੇ।
ਮਾਨਤਾਨ ਕਰ ਦਾਂਗੇ ਵੀਰੇ।
ਆ ਮਾਨਤਾਨ ਛੋਟ ਛੱਪਾ ਬਾਈ ਕਹਿੰਦਾ ਹੋ ਜਾਊਗਾ, ਇਹੀ ਜੀ ਗੱਲ ਨਹੀਂ। ਬਾਕੀ ਜੇ ਸੱਜਣ ਕੋਈ 2 ਜਾਂ 4 ਇਕੱਠੀਆਂ ਲਿਜਾਊਗਾ, ਉਹਦਾ ਐਕਸਟਰਾ ਮਾਨਤਾਨ ਵੀ ਹੋ ਜਾਊਗਾ, ਹਨਾ?
ਹਾਂ ਵੀਰੇ, ਉਹਦਾ
ਪੈਪ ਜਾਂ ਇਧਰਲੇ ਪਾਸੇ ਵੀ ਦਿਖਾ ਦੇ ਉਸਤਾਦ, ਉਹ ਦੋਨਾਂ ਪਾਸੇ ਜਾਂਦੀ ਆ ਮਿਲਕ ਵੈਨ ਇਹਦੇ, ਪੈਪ ਚੰਗਾ ਜਾਂਦਾ। ਤੇ ਬਾਕੀ ਜਿਹੜੇ ਜਾਣਕਾਰ ਸੱਜਣ ਨੇ ਉਹ ਆਈਡੀਆ ਲਾ ਲੈਣਗੇ ਵੀ ਜਿਹੜੀ ਕੁਆਲਿਟੀ ਆ, ਕੁਆਲਿਟੀ ਇਹਦੀ ਦੁੱਧ ਵਾਲੀ ਆ ਚੰਗੀ। ਤੇ ਹੁਣ ਮਾਰਦੇ ਆ ਝੋਟੀ ਦੀ ਫੇਸ ਕੁਆਲਿਟੀ ਦੇ ਕੈਮਰਾ।
ਆ ਵੀਰੇ ਪਹਿਲੇ ਸੂਏ ਸੂਈ ਹੋਈ ਆ, ਦੁੱਧ ਇਹਦਾ ਦਿੱਤਾ ਹੈ ਪਹਿਲੇ ਸੂਏ 14 ਕਿਲੋ।
ਹਾਂਜੀ, ਹੁਣ ਕੀ ਸੀਨ ਹੈ ਇਹਦਾ?
ਹੁਣ ਇਹਨੂੰ ਲੱਗ ਗਿਆ ਵੀਰੇ 9ਵਾਂ ਮਹੀਨਾ।
ਹੁਣ 9ਵਾਂ ਮਹੀਨਾ ਚੱਲ ਪਿਆ, ਕਿੰਨਾ ਕੁ ਟਾਈਮ ਰਹਿ ਗਿਆ ਇਹਦਾ ਫਿਰ?
ਹਾਂ, 9ਵਾਂ ਮਹੀਨਾ ਵੀਰੇ ਤੋਂ ਆ 2 ਮਹੀਨੇ ਪੂਰੇ ਮੰਨ ਕੇ ਚੱਲੋ, ਪੂਰੇ 2 ਮਹੀਨੇ ਰਹਿ ਗਏ ਇਹਦੇ ਵੀਰੇ।
9ਵਾਂ 2 ਮਹੀਨੇ ਰਹਿ ਗਏ ਇਹਦੇ ਸੱਜਣੋਂ ਰਹਿੰਦੇ ਨੇ 2 ਮਹੀਨੇ। ਸੂਆ ਪਹਿਲਾਂ ਸੂ ਕੇ ਦੁੱਧੋਂ ਇਸ ਟਾਈਮ ਡਰਾਈ ਆ, 2 ਮਹੀਨੇ ਤੱਕ ਇਹਨੇ ਸੂ ਪੈਣਾ ਅੱਗੇ ਜਾ ਕੇ।
ਹਾਂ ਜੀ, ਇਹਨੇ ਦੁੱਧ 14 ਕਿਲੋ ਪਲੂਣ ਨੇ ਦਿੱਤਾ ਹੈ।
ਇਹਨੇ ਕਿੰਨਾ ਦੁੱਧ ਪਾਇਆ ਸੀ? 14 ਕਿਲੋ ਪਹਿਲੇ ਸੂਏ।
ਹਾਂ,
ਤੇ ਬਾਕੀ ਜਾਨਵਰ ਜਿੰਨੇ ਕੀ ਵੀ ਦਿਖਾਊਂਗਾ, ਡਿਟੇਲ ਸਾਰੀ ਬਾਈ ਦੱਸ ਰਿਹਾ, ਦੱਸਣ ਮੁਤਾਬਕ ਬਾਈ ਦੇ। ਤੇ ਬਾਕੀ ਯਾਰ ਤੁਸੀਂ ਨੇ ਸੱਜਣੋ ਆਪਦੀ ਜੱਜਮੈਂਟ ਨਾਲ ਵੀ ਜਾਨਵਰ ਖਰੀਦਣਾ ਹੁੰਦਾ ਵੀ ਇਹ ਕਿੰਨਾ ਦੁੱਧ ਪਾ ਦੂਗਾ ਵੀ ਜਾਂ ਇਹ ਚ ਕੀ ਕੁਆਲਿਟੀ ਆ, ਕਿਉਂਕਿ ਮੇਰਾ ਕੰਮ ਹੁੰਦਾ ਜਾਨਵਰ ਦਿਖਾਉਣਾ।
ਕਈ ਮਈਆਂ ਦੀਆਂ ਫੋਟੋਆਂ ਵੀ ਦਿਖਾ ਦਾਂਗੇ ਜਿਹਨਾਂ ਰਿਕਾਰਡ ਹੋਏ ਹੋਏ ਨੇ, ਇੱਕ ਦੋ ਦੇ ਹੋਏ ਹੋਏ ਨੇ ਵੱਡੀਆਂ ਮਈਆਂ ਦੇ।
ਠੀਕ ਹੈ ਜੀ,
ਇਹਨਾਂ ਚੋਂ ਜਿਹੜੀਆਂ ਲਾਟ ਹਾਂ ਵੇਚੀਆਂ, ਫੋਟੋਆਂ ਵੀ ਕਰਾਈਆਂ ਹੋਈਆਂ ਨੇ ਉਹ ਬੰਦੇ ਤੋਂ ਜੀ ਤੋਂ ਲੈਤੀਆਂ ਨੇ।
ਦੁੱਧ ਚਬਾਇਆ ਹੋਇਆ। ਠੀਕ ਹੈ ਜੀ।
ਹਾਂ, ਸਾਰੇ ਜਾਣਗੇ ਪੰਜੇ ਹੀ ਉੱਥੇ ਵਾਲੀਆਂ।
ਇਹ ਆ ਗਈ ਨਵੀਂ ਝੋਟੀ, ਬਾਡੀ ਬੂਡੀ ਦੀ ਵੀ ਚੰਗੀ ਆ। ਚਬਾਈ ਦੀ ਕਿਵੇਂ ਰਹੀ ਆ ਇਹ?
ਚਵਾਈ ਪੂਰੀ ਵਧੀਆ ਪਾਸ ਕੀਤੀ ਹੋਈ ਹੈ ਵੀਰੇ ਸਾਡੀ, ਟੀਕਾ ਲਾ ਕੇ ਪੂਰਾ ਵਧੀਆ।
ਹਾਂ, ਚਬਾਈ ਚਬੂਈ ਦੀ ਓਕੇ ਆ।
ਹਾਂ, ਪੂਰੀ ਵਧੀਆ ਆਉਂਦੀ ਆ ਗਾਪ ਗਾਣੀ।
ਇਹਦੇ ਪੈਸੇ ਕਿੰਨੇ ਲਵਾਂਗੇ,
ਇਹਦਾ ਵੀਰੇ ਮੁੱਲ 70,000 ਆ, ਇਹ 67,000 ਨੂੰ ਹਾਂ ਨਾ ਦੇ ਦਾਂਗੇ।
ਕਿੰਨੇ ਕੁ ਦੀ ਛੱਡ ਦਾਂਗੇ? 67 ਦੀ ਦੇ ਦਾਂਗੇ, ਛੋਟ ਛੂਟ ਕਰ ਦਾਂਗੇ ਉਹਦੇ ਚੋਂ।
ਹਾਂ ਹਾਂ ਵੀਰੇ,
67 ਚ ਛੋਟ ਛੂਟ ਹੋ ਜੂ। ਤੇ ਹੁਣ ਮਾਰਦੇ ਲਾਸਟ ਵਾਲੀ ਮੱਝ ਤੇ ਕੈਮਰਾ। ਇਹਦਾ ਸੂਆ ਕਿਹੜਾ ਹੋਊਗਾ? ਇਹ ਵੀ ਤੋਰ ਦੂਜੀ,
ਇਹਦਾ ਸੂਆ ਹੋਊ ਵੀਰੇ ਤੀਜਾ।
ਤੀਜਾ ਚੌਥਾ ਸੂਆ ਹੋਊਗਾ ਨਾ।
ਹਾਂ, ਸੂਆ ਚਲੋ ਆਇਆ ਵਿੱਕੀ ਚ ਨਹੀਂ ਵੀ ਕੋਈ ਪਤਾ ਲੱਗਦਾ, ਜਾਣ ਕੇ ਮੈਂ ਫੁੱਲ ਰਿਕਾਰਡ ਵਾਲੀ ਆ ਇਹ ਵੀ।
ਹਾਂਜੀ, ਇਹਦਾ ਦੁੱਧ ਕਿੰਨਾ ਰਿਹਾ ਤਾਜੀ ਦਾ?
ਇਹਦਾ 15 ਕਿਲੋ ਦੁੱਧ ਦਿੱਤਾ ਹੋਇਆ ਵੀਰੇ, 15 ਤੋਂ ਥੱਲੇ ਕੋਈ ਮੈਂ ਨਹੀਂ ਸੀ ਉਹਨਾਂ ਕੋਲੇ।
ਇਹਦਾ ਦਿੱਤਾ 15 ਕਿਲੋ। ਇਹਦੀ ਬਾਡੀ ਥੋੜੀ ਜਿਹੀ ਛੋਟੀ ਆ ਦੂਜੀਆਂ ਨਾਲੋਂ, ਹਨਾ?
ਹਾਂ, ਕੱਦ ਛੋਟਾ ਵੀਰੇ।
ਹਾਂ, ਇਹਦਾ ਕੱਦ ਥੋੜਾ ਜਿਹਾ ਦਰਮਿਆਨਾ ਆ ਗਿਆ ਦੂਜੀਆਂ ਨਾਲੋਂ।
ਇਹ ਵੀਰੇ ਹਾਜ਼ਰ ਵੀ ਆਹੀ 25 26 27 ਦਿਨਾਂ ਦੇ ਵਿੱਚ ਹਾਜ਼ਰ ਹੀ ਹੋ ਜਾਣੀ ਹੈ।
ਇਹਦੇ ਰਹਿੰਦੇ ਆ 26 ਤੋਂ 27 ਦਿਨ।
ਹਾਂ, ਹਾਜ਼ਰ ਹੋ ਜਾਣੀ।
ਹਾਂ, ਇਹ ਪਾਉਂਦੀ ਆ ਬਾਈ ਕਹਿੰਦਾ 15 ਕਿਲੋ, 26 ਤੋਂ 27 ਦਿਨ ਦੀ ਕੱਚੀ ਆ ਇਸ ਟਾਈਮ। ਇਹਦੇ ਕਿੰਨੇ ਕੁ ਪੈਸੇ ਲਵਾਂਗੇ,
ਇਹਦਾ ਵੀਰੇ ਮੁੱਲ 67,000 ਆ, 65,000 ਨੂੰ ਹਾਂ ਨਾ ਹੀ ਹੋਊਗੀ।
ਕਿੰਨੇ ਕੁ ਦੀ ਛੱਡ ਦਾਂਗੇ? ਬਾਟ ਬੂਟ ਦੀ ਨਹੀਂ ਦਿੰਦੇ ਇਹ ਹੈ?
ਨਹੀਂ ਬਾਹਰ ਮੈਂ ਚੰਗੀ ਆ ਵੀਰੇ, ਛੋੜ ਸੱਪਾ 65 ਚੋਂ ਕਰ ਦਾਂਗੇ।
ਅੱਛਾ, ਆ ਛੋਟ ਛੱਪਾ 65 ਚੋਂ ਕਰ ਦਾਂਗੇ। ਤੇ ਬਾਕੀ ਜੇ ਕਿਸੇ ਨੇ ਜੋੜਾ ਜਾਂ ਸਾਰਾ ਲਾਟ ਇਕੱਠਾ ਖਰੀਦਣਾ,
ਹਾਂ, ਉਹ ਜਿਹਾ ਫਿਰ ਮਾਨਦਾਨ ਹੋ ਜੂ ਵੀਰੇ।
ਉਹੇ ਜਿਹਾ ਮਾਨਤਾਨ ਕਰ ਦਿਆਂਗੇ।
ਹਾਂ, ਜਾਣ ਕੇ ਮੈਂ ਐ ਨਹੀਂ ਹੈਗਾ ਵੀ ਝੂਠ ਬੋਲਣ ਵਾਲਾ ਕੰਮ ਆ, ਸਾਰੀ ਤਸੱਲੀ ਕਰਾ ਦਾਂਗੇ ਵੀਰੇ ਜਿੱਥੋਂ ਲਈਆਂ ਨੇ।
ਹਾਂਜੀ, ਠੀਕ ਹੈ ਜੀ।
ਵਿੱਚ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ 80,000 ਦੀ ਮੈਂ ਵੇਚੀ ਆ 22 ਕਿਲੋ ਵਾਲੀ, ਉਹਦਾ ਵੀ ਆਪਾਂ ਫੋਟੋਆਂ ਫੂਟੋਆਂ ਬਾਈ ਕਹਿੰਦਾ ਖਿੱਚੀਆਂ ਹੋਈਆਂ ਨੇ, ਉਹ ਵੀ ਦਿਖਾ ਦਾਂਗੇ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂ, ਇਹਦਾ ਮੈਂ ਨੰਬਰ 84370 63091, 84370 63091 ਵੀਰੇ।
ਨੰਬਰ ਬੋਲ ਦਿਓ ਜੀ ਆਪਣਾ। ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਹਾਂਜੀ, ਲੈ ਸੱਜਣੋ, ਇਹਨਾਂ ਤੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਓ।
ਬਾਈ।
ਪਿੰਡ ਹੈਗਾ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ।